ਪਾਤਸ਼ਾਹ ਪਏ ਨੇ ਸੁੱਤੇ, ਚਾਰ ਲਾਈਨਾਂ ਉਹਨਾਂ ਦੇ ਵਾਸਤੇ। ਮਾਛੀਵਾੜੇ ਦੇ ਜੰਗਲ ਵਿੱਚ ਕੰਡਿਆਂ ਤੇ, ਮਾਛੀਵਾੜੇ ਦੇ ਜੰਗਲ ਵਿੱਚ ਕੰਡਿਆਂ ਤੇ, ਟਿੰਡ ਰੱਖ ਸੁਰਾਣੇ ਦਿਲਦਾਰ ਸੁੱਤਾ। ਘਰ ਬਾਰ ਅਨੰਦਪੁਰ ਛੱਡ ਆਇਆ, ਕਰਜ਼ਾ ਕੌਮ ਦਾ ਸਿਰੋਂ ਉਤਾਰ ਸੁੱਤਾ। ਕਈ ਦਿਨ ਹੋ ਗਏ ਜੰਗ ਲੜਦਿਆਂ ਨੂੰ, ਅੱਖ ਰਤਾ ਨਾ ਲਾਉਣੀ ਨਸੀਬ ਹੋਈ। ਹੌਲੀ ਵਗਨੀ ਪੁਰੇ ਦੀਏ ਤੂੰ ਪੌਣੇ, ਤੇ ਜਾਗ ਪਊਗਾ ਹੁਣੇ ਸਰਦਾਰ ਸੁੱਤਾ, ਤੇ ਜਾਗ ਪਊਗਾ ਹੁਣੇ ਸਰਦਾਰ ਸੁੱਤਾ। ਮਾਤਾ ਗੁਜਰੀ ਜੀ ਬਾਬਤ ਛੋਟੀ ਜਿਹੀ ਕਵਿਤਾ ਹੈ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਤੇ ਕਈ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਤੇ ਕਈ ਥਾਂ ਗੁਜਰੀ। ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੇਰਾ ਨੌ ਸਾਲਾਂ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਮਰਨ ਗਿਆ। ਮੇਰਾ ਨੌ ਸਾਲਾਂ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਮਰਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਗਲੀਆਂ ਸੀ ਤੇ ਪਤੀ ਧਰਮ ਲਈ ਲੜਨ ਗਿਆ। ਜਦੋਂ ਤੱਕਿਆ ਸੀਸ ਸੀ ਅੱਖੀਆਂ ਨੇ, ਹਾਏ ਹੋ, ਜਦੋਂ ਤੱਕਿਆ ਸੀਸ ਸੀ ਅੱਖੀਆਂ ਨੇ, ਮੈਂ ਪਹਿਲੀ ਵਾਰੀ ਤਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੇਰੇ ਵੱਡੇ ਸਾਹਿਬਜ਼ਾਦਿਆਂ ਚਮਕੌਰ ਗੜੀ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਮੇਰੇ ਵੱਡੇ ਸਾਹਿਬਜ਼ਾਦਿਆਂ ਚਮਕੌਰ ਗੜੀ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜਿਹੜੇ ਕਦੇ ਨਾ ਮੁੜ ਕੇ ਆਉਣੇ ਸੀ ਹੋ, ਜਿਹੜੇ ਕਦੇ ਨਾ ਮੁੜ ਕੇ ਆਉਣੇ ਸੀ, ਮੇਰੇ ਘਰ ਵਿੱਚ ਐਸੀ ਛਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ। ਵੇਖੋ ਜ਼ੁਲਮ ਦੇ ਅੱਗੇ ਨਾ ਝੁਕ ਜਾਇਓ, ਮੈਂ ਇਹੋ ਸਬਕ ਪੜ੍ਹਾਉਂਦੀ ਰਹੀ। ਨਾ ਜ਼ੁਲਮ ਦੇ ਅੱਗੇ ਝੁਕ ਜਾਇਓ, ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦੋਂ ਪੋਤੇ ਮੇਰੇ ਸ਼ਹੀਦ ਹੋਏ ਹੋ, ਜਦੋਂ ਪੋਤੇ ਮੇਰੇ ਸ਼ਹੀਦ ਹੋਏ, ਮੈਂ ਆਖਰ ਵਾਰੀ ਤਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਤੇ ਕਈ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਤੇ ਕਈ ਥਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ।